ਤੁਹਾਡਾ ਪੁਰਾਣਾ ਦਫ਼ਤਰ ਅਠਾਈ ਸੈਕਟਰ ਵਾਲਾ, ਉੱਥੇ ਬੈਰੀਗੇਟ ਲਗਾ ਦਿੱਤੇ ਗਏ, ਬਹੁਤ ਸਾਰੇ ਯੂਥ ਦੇ ਮੁੰਡੇ ਉੱਥੇ ਪਹੁੰਚੇ ਕਿ ਦੇਖੋ ਜੀ ਅਸੀਂ ਰਾਖੀ ਬੈਠੇ ਹਾਂ ਤਾਂ ਕਿ ਇੱਥੇ ਕੋਈ ਤਾਂ ਕਿ ਇੱਥੇ ਕਬਜ਼ਾ ਨਾ ਹੋ ਜੇ, ਕਬਜ਼ਾ ਨਾ ਹੋ ਜੇ। ਤੁਹਾਡੇ ਤੋਂ ਉੱਥੇ ਕਬਜ਼ਾ ਨਹੀਂ ਹੋਇਆ, ਇਸ ਕਰਕੇ ਛੱਤੀ ਸੈਕਟਰ ਕਰਨੀ।
ਵਾਹਿਗੁਰੂ, ਸਾਨੂੰ ਉੱਥੇ ਜਾ ਕੇ ਕਬਜ਼ਾ ਕਰਨ ਦੀ ਲੋੜ ਕੀ, ਪਹਿਲਾਂ ਤੇ ਇਹ ਦੱਸੋ। ਕਬਜ਼ੇ ਤੇ ਕਰੀਦੇ ਆ ਜਿਹੜੀ ਥਾਂ ਕਿਸੇ ਦੇ ਕੋਲ ਹੋਵੇ, ਉੱਥੇ ਜਾ ਕੇ ਅਸੀਂ ਕਬਜ਼ਾ ਕਰਨਾ ਹੋਵੇ, ਉਹ ਤੇ ਥਾਂ ਹੀ ਸਾਡੀ ਹੈ ਸ਼੍ਰੋਮਣੀ ਅਕਾਲੀ ਦਲ ਦੀ।
ਤੁਹਾਨੂੰ ਬਦਨਾਮ ਕਰਨ ਦੇ ਵਾਸਤੇ ਸੀ ਕਿ ਦੇਖੋ ਇੱਕ ਧੜਾ ਇਸ ਤਰ੍ਹਾਂ ਦੇ ਨਾਲ ਬਾਗੀ ਹੋ ਗਿਆ ਕਿ ਅੱਜ ਦਫ਼ਤਰ ਤੇ, ਮੁੱਖ ਦਫ਼ਤਰ ਤੇ ਵੀ ਅੱਜ ਤਾਂ ਜਿਹੜਾ ਹੈ ਉਹ ਕਬਜ਼ਾ ਕਰਨ ਦੇ ਲਈ ਆ ਰਿਹਾ।
ਵੀ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਬੰਦਾ ਇੱਕ ਕਹਿ ਦੇਵੇ ਜਿਹਨੂੰ ਅਸੀਂ ਕਿਹਾ ਵੀ ਉੱਥੇ ਅਸੀਂ ਮੀਟਿੰਗ ਕਰਨੀ ਹੈ। ਨਹੀਂ, ਉਹ ਇੱਕ ਪਾਸੇ ਉਹ ਕਹਿੰਦੇ ਆ ਤਾਂ ਦੋ ਚਾਰ ਬੰਦੇ ਆ ਤੇ ਫਿਰ ਡਰਦੇ ਕਾਹਤੋਂ ਆ ਜੀ ਸਾਡੇ ਤੋਂ? ਉਹ ਹਲਕਾ ਸ਼ੁਰੂ ਤੋਂ ਬੀਜੇਪੀ ਦਾ ਰਿਹਾ, ਬੀਜੇਪੀ ਦੇ ਕੈਂਡੀਡੇਟ ਉੱਥੇ ਲੜਦੇ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦੀ ਉੱਥੇ ਵੋਟ ਹੀ ਨਹੀਂ ਹੈਗੀ, ਪਹਿਲਾ ਨੰਬਰ ਇੱਕ, ਬਹੁਤ ਥੋੜ੍ਹੀ ਹੈ।
ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋ ਕੇ ਵੱਖਰਾ ਧੜਾ ਬਣਦਾ ਹੈ, ਪ੍ਰੈਸ ਕਾਨਫਰੰਸ ਹੁੰਦੀ ਹੈ, ਪ੍ਰੈਸ ਕਾਨਫਰੰਸ ਦੇ ਵਿੱਚ ਕਨਵੀਨਰ ਲਾ ਦਿੱਤਾ ਗਿਆ, ਪਰ ਇਸ ਸਭ ਦੇ ਵਿਚਾਲੇ ਖਬਰ ਇਹ ਵੀ ਆਉਂਦੀ ਹੈ ਕਿ ਜੋ ਚਿੱਠੀ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਮੁਆਫੀਨਾਮੇ ਦੇ ਤੌਰ ਤੇ ਦਿੱਤੀ ਗਈ ਕਿ ਇਸ ਤੇ ਵਿਚਾਰਿਆ ਜਾਵੇ, ਸਾਡੇ ਤੋਂ ਇਹ ਗਲਤੀਆਂ ਸੱਤਾ ਦੇ ਵਿੱਚ ਰਹਿੰਦਿਆਂ ਹੋਈਆਂ, ਉਸ ਤੇ ਅੱਜ ਸਿੰਘ ਸਾਹਿਬਾਨ ਜਿਹੜੇ ਨੇ ਵਿਚਾਰ ਕਰਦੇ ਆ। ਉਸ ਵਿਚਾਰ ਦੇ ਵਿੱਚ Sukhbir Singh Badal ਜਿਹੜੇ ਉਸ ਵੇਲੇ ਗ੍ਰਹਿ ਮੰਤਰੀ ਵੀ ਸੀ ਜਦੋਂ ਗੋਲੀਕਾਂਡ ਵਾਪਰਦਾ ਔਰ ਤਮਾਮ ਚੀਜ਼ਾਂ ਵਾਪਰਦੀਆਂ, ਉਸ ਵੇਲੇ ਉਹ ਪਾਵਰ 'ਚ ਸੀ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਤਲਬ ਕਰਨ ਦੇ ਲਈ ਕਿਹਾ ਗਿਆ, ਪੰਦਰਾਂ ਦਿਨ ਦੇ ਵਿੱਚ ਸਪਸ਼ਟੀਕਰਨ ਦੇਣ ਦੇ ਲਈ ਸਿੰਘ ਸਾਹਿਬਾਨਾਂ ਦੇ ਵੱਲੋਂ ਕਿਹਾ ਗਿਆ। ਮੇਰੇ ਨਾਲ ਇਸ ਵੇਲੇ ਐਸਜੀਪੀਸੀ ਦੇ ਸਾਬਕਾ ਪ੍ਰਧਾਨ bibi jagir Kaur ਜੀ ਨੇ। ਬੀਬੀ ਜੀ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ? ਕੁਝ ਦਿਨ ਪਹਿਲਾਂ ਮੇਰਾ ਇੱਕ ਇੰਟਰਵਿਊ ਭਾਈ ਰਣਜੀਤ ਸਿੰਘ ਹੋਰਾਂ ਨਾਲ ਆਇਆ, ਸਾਬਕਾ ਜਥੇਦਾਰ, ਉਹ ਇਸ ਗੱਲ ਤੇ ਖਦਸ਼ਾ ਜਤਾ ਰਹੇ ਸੀ ਕਿ ਦੇਖੋ ਚਿੱਠੀ ਦੇ ਦਿੱਤੀ ਗਈ, ਠੀਕ ਹੈ ਕਿ ਗਲਤੀਆਂ ਹੋਈਆਂ, ਚਿੱਠੀ ਦੀ ਮੁਆਫੀ ਮੰਗਣ ਵਾਸਤੇ ਗਿਆ ਇੱਕ ਧੜਾ, ਪਰ ਉਹ ਕਹਿੰਦੇ ਕਿ ਹੋ ਸਕਦਾ ਕਿ ਵਿਧੀ ਵਿਧਾਨ ਦੇ ਤਹਿਤ ਸਿਰੇ ਨਾ ਲੱਗੇ, ਕਿਉਂਕਿ ਜਿਵੇਂ ਦੇ ਪਹਿਲਾਂ ਸਵਾਲ ਉੱਠਦੇ ਰਹੇ, ਤੁਸੀਂ ਵੀ ਕਿਹਾ ਕਿ ਲਿਫਾਫੇ ਚੋਂ ਜਥੇਦਾਰ ਨਿਕਲਦੇ ਆ, ਲਿਫਾਫੇ ਚੋਂ ਪ੍ਰਧਾਨ ਨਿਕਲਦੇ ਆ, ਤਾਂ ਇਹ ਹੁਣ ਚੱਲੀ ਹੋਈ ਪ੍ਰਕਿਰਿਆ, ਉਸ ਪ੍ਰਕਿਰਿਆ ਦੇ ਵਿੱਚੋਂ Sukhbir Singh ਪ੍ਰਧਾਨ ਨੂੰ ਇਹ ਕਹਿਣਾ ਕਿ ਤੁਹਾਨੂੰ ਤਲਬ ਕਰ ਰਹੇ ਹਾਂ, ਪੰਦਰਾਂ ਦਿਨ 'ਚ ਜਵਾਬ ਦਿਓ, ਇਸ ਪ੍ਰਕਿਰਿਆ ਤੋਂ ਸੰਤੁਸ਼ਟ ਹੋ ਤੁਸੀਂ?
ਦੇਖੋ ਜੀ, ਬਣਦੀ ਇਸ ਤਰ੍ਹਾਂ ਸੀ ਕਿਉਂਕਿ ਜਦੋਂ ਕੋਈ ਸਿੰਘ ਸਾਹਿਬਾਨਾਂ ਕੋਲ ਫਰਿਆਦ ਜਾਂਦੀ ਹੈ ਜਾਂ ਬੇਨਤੀ ਜਾਂਦੀ ਹੈ ਜਾਂ ਕੋਈ ਸ਼ਿਕਾਇਤ ਜਾਂਦੀ ਹੈ, ਤਾਂ ਉਹਨਾਂ ਦਾ ਫਰਜ਼ ਬਣਦਾ ਵਿਚਾਰ ਕੇ ਤੇ ਫਿਰ ਜਿਹੜਾ ਜਿਹਦੇ ਨਾਲ ਸੰਬੰਧਿਤ ਹੋਵੇ ਉਹਨੂੰ ਬੁਲਾਇਆ ਜਾਂਦਾ। ਤੇ ਅੱਛਾ ਕੀਤਾ ਉਹਨਾਂ ਨੇ ਵੀ ਉਹਨਾਂ ਨੂੰ ਬੁਲਾਇਆ, ਤੇ ਮੈਂ ਇਹ ਵੀ ਆਸ ਕਰਾਂਗੀ ਵੀ ਉਹ ਬਿਲਕੁਲ ਆਜ਼ਾਦ ਹੋ ਕੇ ਜੋ ਮਰਿਆਦਾ ਦੇ ਅਨੁਸਾਰ ਜਾਂ ਗੁਰਮਤਿ ਦੇ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਥੋਂ ਬਣਦੀ ਕਾਰਵਾਈ ਹੈ, ਬਿਲਕੁਲ ਆਜ਼ਾਦ ਦਿਮਾਗਾਂ ਦੇ ਨਾਲ ਉਹ ਕਰਨਗੇ ਆਪਣਾ ਫੈਸਲਾ।
ਹੂੰ ਉਹਨਾਂ ਦਾ ਨਿਰਪੱਖ ਹੋਵੇ ਸਾਰਾ ਕੁਝ, ਨਿਰਪੱਖ।
ਨਿਰਪੱਖ ਹੋਵੇ ਤਾਂ ਜੋ ਤਾਂ ਜੋ ਲੋਕਾਂ ਨੂੰ ਸਕੂਨ ਮਿਲ ਸਕੇ। ਸਿੱਖ ਸੰਗਤ ਜਿਹੜੀ ਸਾਡੇ ਤੋਂ ਨਿਰਾਸ਼ ਹੈ, ਨਾਰਾਜ਼ ਹੈ, ਜਿਨ੍ਹਾਂ ਦਾ ਭਰੋਸਾ ਸਾਡੇ ਤੋਂ ਟੁੱਟਾ, ਉਹਨਾਂ 'ਚ ਭਰੋਸਾ ਪੈਦਾ ਹੋ ਸਕੇ।
ਹੂੰ ਅੱਛਾ, ਅੱਜ ਦੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਇੱਕ ਬੜੀ ਚਰਚਾ ਛਿੜੀ, ਉਧਰ ਜਿਹੜਾ ਤੁਹਾਡਾ ਪੁਰਾਣਾ ਦਫ਼ਤਰ ਅਠਾਈ ਸੈਕਟਰ ਵਾਲਾ, ਉੱਥੇ ਬੈਰੀਗੇਟ ਲਗਾ ਦਿੱਤੇ ਗਏ, ਬਹੁਤ ਸਾਰੇ ਯੂਥ ਦੇ ਮੁੰਡੇ ਉੱਥੇ ਪਹੁੰਚੇ ਕਿ ਦੇਖੋ ਜੀ ਅਸੀਂ ਰਾਖੀ ਬੈਠੇ ਹਾਂ ਤਾਂ ਕਿ ਇੱਥੇ ਕੋਈ ਤਾਂ ਕਿ ਇੱਥੇ ਕਬਜ਼ਾ ਨਾ ਹੋ ਜੇ, ਕਬਜ਼ਾ ਨਾ ਹੋ ਜੇ।
ਚੁੱਕ ਕੇ ਨਾ ਲੈ ਜਾਣ।
ਤੁਹਾਡੇ ਤੋਂ ਉੱਥੇ ਕਬਜ਼ਾ ਨਹੀਂ ਹੋਇਆ, ਇਸ ਕਰਕੇ ਛੱਤੀ ਸੈਕਟਰ ਕਰਨੀ।
ਵਾਹਿਗੁਰੂ ਜੀ, ਅਸੀਂ ਤੇ ਦਸ ਦਿਨ ਪਹਿਲਾਂ ਦੀ ਮੀਟਿੰਗ ਰੱਖੀ ਹੋਈ ਹੈ ਪੰਦਰਾਂ ਤਰੀਕ ਦੀ, ਔਰ ਸਿੰਘ ਸਾਹਿਬ ਨੇ ਬਾਅਦ ਚ ਮੀਟਿੰਗ ਰੱਖੀ, ਅਸੀਂ ਫਿਰ ਮੀਟਿੰਗ ਦੇ ਚੁੱਕੇ ਸੀਗੇ। ਇਹ ਮੀਟਿੰਗ ਪਹਿਲਾਂ ਦੀ ਰੱਖੀ ਹੋਈ ਹੈ, ਅਸੀਂ ਜਲੰਧਰ ਸੀ ਜਦੋਂ ਉਦੋਂ ਦੀ ਰੱਖੀ, ਔਰ ਬਕਾਇਦਾ ਮੈਸੇਜ ਗਏ ਹੋਏ ਨੇ ਕੱਲ੍ਹ ਦੇ ਕਿ ਛੱਤੀ ਸੈਕਟਰ ਦੇ ਵਿੱਚ ਇੱਥੇ ਮੀਟਿੰਗ ਹੋਏਗੀ, ਔਰ ਤੁਹਾਨੂੰ ਵੀ ਮੈਸੇਜ ਗਿਆ ਕਿ ਚਾਰ ਵਜੇ ਇੱਥੇ ਪ੍ਰੈਸ ਕਾਨਫਰੰਸ ਹੋਏਗੀ।
ਹੂੰ
ਸਾਨੂੰ ਉੱਥੇ ਜਾ ਕੇ ਕਬਜ਼ਾ ਕਰਨ ਦੀ ਲੋੜ ਕੀ, ਪਹਿਲਾਂ ਤਾਂ ਇਹ ਦੱਸੋ ਕੀ ਲੋੜ ਹੈ ਜੀ? ਕਬਜ਼ੇ ਤੇ ਕਰੀਦੇ ਆ ਜਿਹੜੀ ਥਾਂ ਕਿਸੇ ਦੇ ਕੋਲ ਹੋਵੇ, ਉੱਥੇ ਜਾ ਕੇ ਅਸੀਂ ਕਬਜ਼ਾ ਕਰਨਾ ਹੋਵੇ, ਉਹ ਤੇ ਥਾਂ ਹੀ ਸਾਡੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਬੈਠੇ ਆ ਤੇ ਅਸੀਂ ਵੀ ਚਲੇ ਜਾਂਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀ।
ਇਹ ਚਰਚਾ ਕਿੱਥੋਂ ਨਿਕਲ ਕੇ ਆ ਗਈ ਕਿ ਤੁਹਾਨੂੰ ਬਦਨਾਮ ਕਰ ਤੁਹਾਨੂੰ ਬਦਨਾਮ ਕਰਨ ਦੇ ਵਾਸਤੇ ਸੀ ਕਿ ਦੇਖੋ ਇੱਕ ਧੜਾ ਇਸ ਤਰ੍ਹਾਂ ਦੇ ਨਾਲ ਬਾਗੀ ਹੋ ਗਿਆ ਕਿ ਅੱਜ ਦਫ਼ਤਰ ਤੇ, ਮੁੱਖ ਦਫ਼ਤਰ ਤੇ ਵੀ ਅੱਜ ਤਾਂ ਜਿਹੜਾ ਹੈ ਉਹ ਕਬਜ਼ਾ ਕਰਨ ਦੇ ਲਈ ਆ ਰਿਹਾ।
ਇਹ ਤਾਂ ਉਹਨਾਂ ਨੂੰ ਪੁੱਛੋ ਨਾ। ਮੈਨੂੰ ਇਹ ਦੱਸੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਬੰਦਾ ਇੱਕ ਕਹਿ ਦੇਵੇ ਜਿਹਨੂੰ ਅਸੀਂ ਕਿਹਾ ਵੀ ਉੱਥੇ ਅਸੀਂ ਮੀਟਿੰਗ ਕਰਨੀ ਹੈ,
ਹੂੰ ਨੈਰੇਟਿਵ ਤੁਹਾਡੇ ਹਿਸਾਬ ਨਾਲ ਨੈਰੇਟਿਵ ਚਲਾਇਆ ਗਿਆ।
ਅਸੀਂ ਤੇ ਮੀਟਿੰਗ ਰੱਖੀ ਨਹੀਂ ਉੱਥੇ। ਨਹੀਂ, ਉਹ ਇੱਕ ਪਾਸੇ ਉਹ ਕਹਿੰਦੇ ਉਹ ਤਾਂ ਦੋ ਚਾਰ ਬੰਦੇ ਆ ਤੇ ਫਿਰ ਡਰਦੇ ਕਾਹਤੋਂ ਆ ਜੀ ਸਾਡੇ ਤੋਂ?
ਹੂੰ
ਪਹਿਲਾਂ ਇੱਕ ਤਾਂ ਇਹ ਇਸ ਗੱਲ ਨੂੰ ਹੀ ਆਪਾਂ ਸੋਚ ਲਈਏ। ਉਹ ਤਾਂ ਕਹਿੰਦੇ ਦੋ ਤਿੰਨ ਜਾਣੇ ਤੁਰੇ ਫਿਰਦੇ ਆ ਤੇ ਫਿਰ ਡਰ ਕਾਹਦੇ? ਜੇ ਅਸੀਂ ਦੋ ਚਾਰ ਚਲੇ ਵੀ ਜਾਂਦੇ ਤੇ ਕਬਜ਼ਾ ਹੋ ਜਾਣਾ ਸੀ ਦਫ਼ਤਰ ਦਾ।
ਅੱਛਾ, ਜਲੰਧਰ ਦੇ ਵਿੱਚ ਤੁਸੀਂ ਜਿਸ ਕੈਂਡੀਡੇਟ ਨੂੰ, ਕਿਉਂਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਦਿੱਤਾ, ਉਹਦਾ ਸਮਰਥਨ ਦੂਜੇ ਰੂਪ ਦੇ ਵਿੱਚ ਦੂਜੇ ਰੂਪ ਦੇ ਵਿੱਚ ਸਮਰਥਨ ਤੁਹਾਡੇ ਵੱਲੋਂ ਕਰ ਦਿੱਤਾ ਗਿਆ ਜਦੋਂ Sukhbir Singh Badal ਹੋਰਾਂ ਨੇ ਉਹਨਾਂ ਤੋਂ ਸਮਰਥਨ ਵਾਪਸ ਲੈ ਲਿਆ, ਨਾ ਤਾਂ ਉਹ ਹਜ਼ਾਰ ਵੋਟ ਤੱਕ ਪਹੁੰਚ ਸਕੇ। ਦੂਜੇ ਪਾਸੇ ਬੀਐਸਪੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਸਮਰਥਨ ਦਿੱਤਾ, ਉਹ ਤੁਹਾਡੇ ਕੈਂਡੀਡੇਟ ਦੇ ਬਰਾਬਰ ਵੀ ਨਹੀਂ ਪਹੁੰਚ ਸਕੇ। ਤੁਹਾਨੂੰ ਲੱਗਦਾ ਹੈ ਕਿ ਇਸ ਕ੍ਰਾਈਸਿਸ ਦੇ ਵਿੱਚੋਂ ਜੋ ਜੋ ਕਾਫਲਾ ਲੈ ਕੇ ਤੁਸੀਂ ਚੱਲੇ ਹੋ, ਇਹ ਇੱਕ ਬਹੁਤ ਵੱਡੀ ਲੜਾਈ ਤੇ ਬਹੁਤ ਲੰਬਾ ਪੰਧ ਹੈ ਜਿਹੜਾ ਤੈਅ ਕਰਨਾ ਪਵੇਗਾ?
ਦੇਖੋ, ਗੱਲ ਇਹ ਹੈ ਕਿ ਉਹ ਹਲਕਾ ਸ਼ੁਰੂ ਤੋਂ ਬੀਜੇਪੀ ਦਾ ਰਿਹਾ, ਬੀਜੇਪੀ ਦੇ ਕੈਂਡੀਡੇਟ ਉੱਥੇ ਲੜਦੇ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦੀ ਉੱਥੇ ਵੋਟ ਹੀ ਨਹੀਂ ਹੈਗੀ, ਪਹਿਲਾ ਨੰਬਰ ਇੱਕ, ਬਹੁਤ ਥੋੜ੍ਹੀ ਹੈ ਗਿਣਤੀ ਦੀ, ਕੋਈ ਸਿੱਖ ਵੋਟ ਬਹੁਤ ਥੋੜ੍ਹੀ ਹੈ। ਪਿਛਲੀ ਵਾਰ ਇੱਥੇ ਛੱਬੀ ਸੌ ਵੋਟ ਪਈ ਸੀ ਲੋਕ ਸਭਾ ਦੇ ਵਿੱਚ, ਉਦੋਂ ਟੋਟਲ ਵੋਟ ਜਿਹੜੀ ਸੀ ਅਠਵੰਜਾ ਪਰਸੈਂਟ ਪੋਲ ਹੋਈ ਸੀਗੀ ਹਲਕੇ ਦੀ। ਐਤਕੀ ਪੰਜਾਹ ਪਰਸੈਂਟ, ਇਕਵੰਜਾ ਪਰਸੈਂਟ ਪੋਲ ਹੋਈ ਹੈ। ਸਾਰੀਆਂ ਪਾਰਟੀਆਂ ਦੀ ਅੱਧੀ ਤੋਂ ਵੀ ਘੱਟ ਵੋਟਾਂ ਰਹਿ ਗਈਆਂ। ਆਮ ਆਦਮੀ ਪਾਰਟੀ ਦੇ ਛੱਡੋ, ਉਹਨਾਂ ਨੇ ਤੇ ਜ਼ੋਰ ਲਾ ਕੇ ਹੱਥ ਕੰਡੇ ਵਰਤ ਕੇ ਬਹੁਤ ਸਾਰੇ ਤੇ ਉਹਨਾਂ ਨੇ ਪੈਕੇਜ ਦੇ ਦੇ ਕੇ ਲੋਕਾਂ ਨੂੰ ਵੋਟਾਂ ਪਵਾ ਲਈਆਂ। ਹੁਣ ਜਿਹੜੀ ਗੱਲ ਸਾਡੀ ਸੀ, ਇਹ ਬਾਈ ਸੌ ਛੱਬੀ ਸੌ ਵੋਟ ਪਈ ਸੀ ਉਹਨਾਂ ਦੇ ਵਿੱਚ। ਇਹ ਦੇਖ ਲਓ ਕਿ ਬਾਦਲ ਸਾਹਿਬ ਨੇ ਕਿਹਾ ਕਿ ਬੀਐਸਪੀ ਨੂੰ ਵੋਟ ਪਾਓ, ਲੇਕਿਨ ਅਸੀਂ ਕਿਹਾ ਕਿ ਨਹੀਂ, ਤੁਸੀਂ ਬਾਗੀ ਹੋ ਰਹੇ ਹੋ। ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿਹੜਾ ਬੀਬੀ ਸੁਰਜੀਤ ਕੌਰ ਹੈ, ਚੋਣ ਨਿਸ਼ਾਨ ਤੱਕੜੀ ਮਿਲੀ ਹੋਈ ਹੈ। ਹੁਣ ਤੁਸੀਂ ਸਾਨੂੰ ਬਾਗੀ ਕਹਿੰਦੇ ਹੋ, ਬਾਗੀ ਕੌਣ ਹੁੰਦਾ? ਜਿਹੜਾ ਪਾਰਟੀ ਦੇ ਲੀਡਰ ਜਿਹੜੇ ਖਿਲਾਫ ਜਾਣ। ਸੋ ਉਹਨਾਂ ਨੇ ਮੁਖਾਲਫਤ ਕੀਤੀ, ਅਸੀਂ ਤਾਂ ਕੀਤੀ ਨਹੀਂ। ਸਾਨੂੰ ਵੋਟ ਫਿਰ ਵੀ ਬਾਰਾਂ ਸੌ ਬਤਾਲੀ ਜਿਹੜੀ ਪਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਕਰਕੇ ਪਈ ਹੈ, ਤੱਕੜੀ ਦੇ ਚੋਣ ਨਿਸ਼ਾਨ ਨੂੰ ਪਈ ਹੈ। ਸੋ ਮੈਂ ਸਮਝਦੀ ਹਾਂ ਕਿ ਸਾਨੂੰ ਇਸ ਕਰਕੇ ਸਕੂਨ ਹੈ ਕਿ ਵੋਟ ਪਹਿਲਾਂ ਵੀ ਜਿਹੜੀ ਛੱਬੀ ਸੌ ਹੀ ਪਈ ਸੀ, ਜੇ ਬਾਕੀਆਂ ਨੂੰ ਪੰਜਾਹ ਪਰਸੈਂਟ ਪਈ ਹੈ, ਸਾਨੂੰ ਵੀ ਪੰਜਾਹ ਪਰਸੈਂਟ ਵੋਟ ਪੈ ਗਈ, ਉਹੀ ਰਹੀ ਸਾਰਿਆਂ ਦੇ ਬਰਾਬਰ।
ਤੁਹਾਨੂੰ ਲੱਗਦਾ ਪਰਸੈਂਟੇਜ ਬਰਾਬਰ ਜਿਹੀ ਰਹੀ ਹੈ? ਚਲੋ, ਆਖਰੀ ਸਵਾਲ ਤੇ ਆਖਰੀ ਸਵਾਲ ਹੈ ਜਾਂਦੇ ਜਾਂਦੇ ਕਿ ਇਸ ਤੋਂ ਪਹਿਲਾਂ ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਬਣੇ, ਇਸੇ ਸ਼੍ਰੋਮਣੀ ਅਕਾਲੀ ਦਲ ਚੋਂ ਨਾਰਾਜ਼ ਹੋ ਕੇ ਉਹ ਬਹੁਤ ਜ਼ਿਆਦਾ ਕਾਮਯਾਬੀ ਹਾਸਲ ਨਹੀਂ ਕਰ ਪਾਏ। ਤੁਸੀਂ ਵੀ ਤੁਸੀਂ ਵੀ ਉਸ ਰਾਹ ਤੇ ਚੱਲੇ ਹੋ। ਤੁਹਾਨੂੰ ਨਹੀਂ ਲੱਗਦਾ ਕਿ ਮੈਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪੰਧ ਬੜਾ ਲੰਬਾ ਹੈ, ਇਸ ਲੰਬੇ ਪੰਧ ਦੇ ਵਿੱਚ ਖਿੰਡ ਪੁੰਡ ਜਾਊਗਾ ਇਹ ਵੀ ਵਾਲਾ ਧੜਾ ਜਾਂ ਸੁਧਾਰ ਲਹਿਰ, ਤਾਂ ਇਹਦੇ ਵਾਸਤੇ ਮਤਲਬ ਫੁੱਲ ਫੁੱਲ ਬਟਾ ਫੁੱਲ ਜੇ ਪਲਾਨ ਦੀ ਗੱਲ ਕਰੀਏ ਤਾਂ ਕੀ ਹੈ ਤੁਹਾਡਾ?
ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਥ ਦੀ ਰਾਖੀ ਵਾਸਤੇ, ਪੰਥ ਦੀਆਂ ਸਿਧਾਂਤਾਂ ਨੂੰ ਲੈ ਕੇ ਤੁਰਨ ਵਾਸਤੇ, ਪੰਥ ਦੀ ਮਰਿਆਦਾ ਨੂੰ ਲੈ ਕੇ ਤੁਰਨ ਵਾਸਤੇ ਬਣਿਆ ਸੀਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਬਣਿਆ ਸੀ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਵਾੜ ਬਣ ਕੇ ਖਲੋਣ ਵਾਸਤੇ ਬਣਿਆ ਸੀ। ਸ਼੍ਰੋਮਣੀ ਅਕਾਲੀ ਦਲ ਨੇ ਗੁਰਦੁਆਰਿਆਂ ਗੁਰਧਾਮਾਂ ਦੀ ਸੇਵਾ ਸੰਭਾਲ ਵਾਸਤੇ ਆਪਣੀ ਸਹਿਯੋਗ ਦੇਣਾ ਸੀ, ਸਿੱਖ ਰਹਿਤ ਮਰਿਆਦਾ ਨੂੰ ਘਰ ਘਰ ਪਹੁੰਚਾਉਣਾ ਸੀ। ਇਹ ਸੀ ਅਸਲੀ ਮਕਸਦ ਸ਼੍ਰੋਮਣੀ ਅਕਾਲੀ ਦਲ ਦਾ। ਉਹ ਸਾਰਾ ਕੁਝ ਛੱਡ ਦਿੱਤਾ, ਤਹਿਸ ਨਹਿਸ ਹੋ ਗਿਆ। ਸੋ ਅਸੀਂ ਚਾਹੁੰਦੇ ਹਾਂ ਕਿ ਉਸੇ ਲੀਹਾਂ ਤੇ ਚੱਲ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ।
ਠੀਕ ਹੈ, ਬਹੁਤ ਧੰਨਵਾਦ। ਤਾਂ ਇਹ ਸਨ bibi jagir Kaur, ਔਰ ਸਿੱਧੇ ਤੌਰ ਤੇ ਕਹਿੰਦੇ ਆ ਕਿ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸਿਧਾਂਤਾਂ ਨੂੰ ਛੱਡਿਆ, ਆਪਣੀ ਉਸ ਰਾਹ ਨੂੰ ਛੱਡਿਆ, ਇਸੇ ਕਰਕੇ ਨੁਕਸਾਨ ਹੋਇਆ। ਤਾਂ ਉਹ ਕਹਿੰਦੇ ਕਿ ਅਸੀਂ ਉਸ ਰਾਹ ਤੇ ਦੁਬਾਰਾ ਚੱਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਾਰ ਫੇਰ ਤੋਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਪਣੇ ਸਹਿਯੋਗੀ ਗੁਰਦੇਵ ਸਿੰਘ ਨਾਲ ਮੈਂ ਰਵੀ ਸਿੰਘ ਰਾਹੂਰ, the unmute, Chandigarh.